ਵਡਾਲਾ ਸਾਹਿਬ, ਇੱਕ ਸਾਲ ਦਾ ਸਮਾਂ ਹੋ ਗਿਆ ਤੁਸੀਂ ਸਟੇਜ ਤੇ ਹੁਣੇ ਬੋਲੇ ਹੋ ਔਰ ਸੱਤਰ ਪਚੱਤਰ ਦਿਨ ਹੋ ਗਏ ਨੇ ਮਰਨ ਵਰਤ ਤੇ ਡੱਲੇਵਾਲ ਸਾਹਿਬ ਨੂੰ, ਪਰ ਸਰਕਾਰ ਦੇ ਨਾਲ ਜੇ ਗੱਲਬਾਤ ਦਾ ਦੌਰ ਹੀ ਸ਼ੁਰੂ ਨਹੀਂ ਹੋਇਆ, ਕੀ ਕਾਰਨ ਮੰਨਦੇ ਜੀ?
ਸਾਨੂੰ ਕੇਂਦਰ ਸਰਕਾਰ ਆਪਣਾ ਪਰਿਵਾਰ, ਆਪਣਾ ਹਿੱਸਾ ਨਹੀਂ ਮੰਨ ਰਹੀ। ਕਹਿਣ ਨੂੰ ਹਮਾਰਾ ਦੇਸ਼ ਹਮਾਰੇ ਲੋਕ, ਪਰ ਕਰਨ ਵਾਸਤੇ ਅਸੀਂ ਅਜੇ ਵੀ ਇਹਨਾਂ ਦੀ ਨਜ਼ਰ ਚ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਇਹ ਸਾਨੂੰ ਇਸੇ ਨਜ਼ਰੀਏ ਨਾਲ ਵੇਖਦੇ ਨੇ।
ਤਰੀਕ ਇੰਨੀ ਲੰਮੀ ਕਿਉਂ ਪਾਈ ਗਈ? ਹਾਲਾਂਕਿ ਡੱਲੇ ਸਾਹਿਬ ਦਾ ਉਦੋਂ ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰਤਾ ਫਸਟ ਏਡ।
ਤਰੀਕ ਲੰਮੀ ਪਾਉਣ ਦੇ ਕਈ ਕਾਰਨ ਆਉਂਦੇ ਨੇ ਕਿ ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਮੈਂ ਮਰਨਾ ਆ ਤੇ ਮੋਦੀ ਸਰਕਾਰ ਦੇ ਗਲ ਪੈਣਾ ਹੈ।
ਹੂੰ
ਸਰਕਾਰ ਨੇ ਸੋਚਿਆ ਵੀ ਇੱਕ ਤਾਂ ਇਹ ਮਸਲਾ ਹੋ ਗਿਆ ਵੀ ਕਤਲ ਗਲ ਪੈਣਾ, ਨੰਬਰ ਦੋ ਸੁਪਰੀਮ ਕੋਰਟ ਉਨੱਤੀ ਤਰੀਕ ਨੂੰ ਸੈਂਟਰ ਸਰਕਾਰ ਨੂੰ ਕਹਿ ਰਿਹਾ ਜਵਾਬ ਦਿਓ, ਨੰਬਰ ਤਿੰਨ ਪੰਜ ਦੀ ਤਰੀਕ ਆ ਗਈ ਹੈ ਜੀ ਦਿੱਲੀ ਦੀਆਂ ਚੋਣਾਂ ਨੇ, ਨੰਬਰ ਚਾਰ ਕਿਸਾਨਾਂ ਦੀ ਏਕਤਾ ਵੇਖ ਕੇ ਜਿਹੜਾ ਚਾਰ ਜਨਵਰੀ ਦਾ ਇਕੱਠ ਹੋਇਆ ਸਰਕਾਰ ਨੂੰ ਕਾਂਬਾ ਛਿੜ ਗਿਆ।
ਹੂੰ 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 ਜੀ ਹੂੰ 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 ਤੁਸੀਂ ਪੰਥਕ ਵਿਦਵਾਨ ਵੀ ਹੋ, ਵੀ ਅਜੇ ਤਾਈਂ ਸਿੱਖ ਇਤਿਹਾਸ ਦੇ ਵਿੱਚ ਮਰਨ ਵਰਤ ਦਾ ਕੋਈ ਪੈਟਰਨ ਹੈ ਹੀ ਨਹੀਂਗਾ, ਸਿਧਾਂਤ ਹੈ ਨਹੀਂਗਾ।
ਮੰਨ ਲਿਆ ਨਹੀਂ ਹੈਗਾ, ਪਰ ਹੁਣ ਮੰਨ ਲਓ ਕਿ ਡੱਲੇਵਾਲ ਸਾਹਿਬ ਨੂੰ ਫਿਰ ਏ ਕੇ ਸੰਤਾਲੀ ਦੇ ਦਿਓ, ਚਲਾਉਂਦੇ ਦਿੱਲੀ ਨੂੰ ਜਾਣ, ਇਹ ਰਾਹ ਕੱਢ ਦਿਓ।
ਹੂੰ ਹੂੰ
ਘਰੇ ਬੈਠੇ ਕਮੈਂਟ ਕਰੀ ਜਾਂਦੇ ਹੋ, ਫਿਰ ਡਾਂਗਾ ਫੜ ਕੇ ਆਜੋ, ਗੱਤਕਾ ਖੇਡਦੇ ਤੁਰੇ ਜਾਂਦੇ, ਜਿਹੜਾ ਅੱਗੇ ਆਜੂ ਵੜ ਦਿਆਂਗੇ।
ਜੀ ਬਿਲਕੁਲ।
ਕਿ ਦੋ ਝੋਟਿਆਂ ਦੀ ਲੜਾਈ ਹੈ, ਕਿਸਾਨਾਂ ਦੇ ਭੇੜ ਚ ਆਪਾਂ ਕੀ ਲੈਣਾ?
ਹੂੰ ਹੂੰ ਹੂੰ
ਨਾ ਅਕਾਲ ਤਖਤ ਦੀ ਮਾਣ ਮਰਜ਼ਾਦਾ ਦਾ ਖਿਆਲ ਹਰਪ੍ਰੀਤ ਸਿੰਘ ਹੋਣਾ ਨੂੰ ਰਿਹਾ, ਬਾਦਲਾਂ ਦੇ ਹੱਕ 'ਚ ਭੁਗਤਦੇ ਰਹੇ, ਤੇ ਨਾ ਬਾਦਲਾਂ ਨੂੰ ਰਿਹਾ, ਹਰਪ੍ਰੀਤ ਸਿੰਘ ਨੂੰ ਵਰਤਦੇ ਰਹੇ।
ਹੂੰ ਹੂੰ
ਤੇ ਅੱਜ ਹੁਣ ਉਹ ਦੋਵੇਂ ਲੜ ਰਹੇ ਨੇ, ਆਪਾਂ ਨੂੰ ਕਾਹਦੀ ਸਮੱਸਿਆ?
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਖਨੌਰੀ ਬਾਰਡਰ ਦੇ ਉੱਪਰ ਮਹਾ ਪੰਚਾਇਤ ਦੇ ਉੱਪਰ ਜਿੱਥੇ ਕਿਸਾਨ ਜਥੇਬੰਦੀਆਂ ਹੁਮ ਹਮਾ ਕੇ ਪੁੱਜੀਆਂ ਨੇ, ਪੰਜਾਬ ਦਾ ਦਰਦ ਲੈ ਕੇ, ਕਿਸਾਨੀ ਦਾ ਦਰਦ ਲੈ ਕੇ ਪਹੁੰਚੇ ਨੇ, ਤੇ ਉੱਥੇ ਪੰਥ ਦੇ ਮਹਾਨ ਕੀਰਤਨੀਏ Bhai Baldev Singh Ji Wadala ਵੀ ਪਹੁੰਚੇ ਨੇ। ਸੋ ਗੱਲਬਾਤ ਕਰਦੇ ਸਭ ਤੋਂ ਪਹਿਲਾਂ ਚੈਨਲ ਤੇ ਸਵਾਗਤ ਹੈ ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਡਾਲਾ ਸਾਹਿਬ, ਇੱਕ ਸਾਲ ਦਾ ਸਮਾਂ ਹੋ ਗਿਆ ਤੁਸੀਂ ਸਟੇਜ ਤੇ ਹੁਣੇ ਬੋਲੇ ਹੋ ਔਰ ਸੱਤਰ ਪਚੱਤਰ ਦਿਨ ਹੋ ਗਏ ਨੇ ਮਰਨ ਵਰਤ ਤੇ ਡੱਲੇਵਾਲ ਸਾਹਿਬ ਨੂੰ, ਪਰ ਸਰਕਾਰ ਦੇ ਨਾਲ ਜੇ ਗੱਲਬਾਤ ਦਾ ਦੌਰ ਹੀ ਸ਼ੁਰੂ ਨਹੀਂ ਹੋਇਆ, ਕੀ ਕਾਰਨ ਮੰਨਦੇ ਜੀ?
ਸਰਕਾਰਾਂ ਦਾ ਰਵੱਈਆ ਤਾਨਾਸ਼ਾਹੀ, ਕਹਿਣ ਨੂੰ ਬੀਜੇਪੀ ਸਰਕਾਰ ਜਾਂ ਪ੍ਰਧਾਨ ਮੰਤਰੀ ਮੋਦੀ ਜਾਂ ਅਮਿਤ ਸ਼ਾਹ ਕਹਿ ਰਹੇ ਨੇ ਝੂਠ ਦੀ ਰਾਜਨੀਤੀ ਬੰਦ ਕਰਕੇ ਅਸੀਂ ਸੱਚ ਕੀ ਰਾਜਨੀਤੀ ਕਰਨੇ ਆਏ ਹਾਂ, ਹਮੇਂ ਜਿਤਾਇਆ ਲੋਗੋਂ ਨੇ, ਹਨਾ, ਉਹ ਕਹਿ ਰਹੇ ਮੁਬਾਰਕਬਾਦ।
ਜੀ ਜੀ ਬਿਲਕੁਲ ਜੀ, ਕਹਿੰਦੇ ਐਵੇਂ ਨੇ ਜੀ।
ਪਰ ਮੈਂ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਅਮਿਤ ਸ਼ਾਹ ਜੀ, ਜੇ ਵਾਕਈ ਧਰਮ ਦੀ ਰਾਜਨੀਤੀ ਹੈ ਤੇ ਫਿਰ ਬੰਦੀ ਸਿੰਘ ਹੁਣ ਨੂੰ ਛੁੱਟ ਜਾਣੇ ਚਾਹੀਦੇ ਸੀ, ਅੜੀਅਲ ਸੁਭਾਅ ਤੁਹਾਨੂੰ ਨਹੀਂ ਸੀ ਰੱਖਣਾ ਚਾਹੀਦਾ।
ਹੂੰ ਹੂੰ ਹੂੰ
ਉਹ ਸਾਰੇ ਦੇ ਸਾਰੇ ਅੱਤਵਾਦੀ, ਦੇਸ਼ ਧਰੋਹੀ, ਖਾਲਿਸਤਾਨੀ, ਫਲਾਣੇ ਢਿਮਕੜੇ ਨਹੀਂ ਸਨ, ਆਮ ਨਾਗਰਿਕ ਸਨ, ਸਿਸਟਮ ਨੇ ਸਤਾਏ ਹੋਏ ਸੀ ਜਿਨ੍ਹਾਂ ਨੂੰ ਤੁਸੀਂ ਨਿਆਂ ਦੇਣਾ ਸੀ।
ਹੂੰ ਹੂੰ ਹੂੰ
ਦੂਸਰੀ ਗੱਲ, ਉੱਨੀ ਸੌ ਚੁਰਾਸੀ ਦਾ ਤੁਸੀਂ ਅੱਜ ਤੱਕ ਕੋਈ ਮਤਾ ਨਹੀਂ ਲਿਆਂਦਾ।
ਹੂੰ
ਇੱਥੋਂ ਤੱਕ ਕਿ ਸਾਡੇ ਪੁਰਖਿਆਂ ਨੂੰ ਤੁਹਾਡੇ ਵਾਲਿਆਂ ਨੇ ਮਹਿਖਾਸੁਰ ਤੱਕ ਕਿਹਾ, ਤੁਸੀਂ ਅੱਜ ਤੱਕ ਉਹਦੇ ਤੇ ਕੋਈ ਗੱਲ ਨਹੀਂ ਕੀਤੀ। ਫਿਰ ਕਿਸਾਨੀ ਸੰਘਰਸ਼ ਨੂੰ ਲੈ ਕੇ ਜਿਹੜੀਆਂ ਗੱਲਾਂ ਪ੍ਰਧਾਨ ਮੰਤਰੀ ਮੋਦੀ ਖੁਦ ਮਨਮੋਹਨ ਸਿੰਘ ਨੂੰ ਕਹਿ ਕੇ ਤੇ ਕਿਸਾਨਾਂ ਦੀਆਂ ਵੋਟਾਂ ਲੈਂਦੇ ਰਹੇ, ਅੱਜ ਉਹੀ ਗੱਲਾਂ ਕਿਸਾਨ ਕਹਿ ਰਹੇ ਤੇ ਤੁਹਾਨੂੰ ਖਿਲਾਫ ਕਿਵੇਂ ਲੱਗ ਰਹੀਆਂ ਨੇ? ਫਿਰ ਗੁਰੂ ਗ੍ਰੰਥ ਸਾਹਿਬ ਵਾਸਤੇ ਕਾਨੂੰਨ ਸਾਰੇ ਤੁਸੀਂ ਬਦਲ ਲਿਆ, ਬਦਲ ਵੀ ਰਹੇ ਹੋ ਕਿ ਦੋ ਸੌ ਪਚਾਨਵੇਂ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਲਈ ਬਣਾਇਆ, ਉਹਦੇ ਵਿੱਚ ਵੀ ਤਾਂ ਸੋਧ ਕਰਕੇ ਉਹਨੂੰ ਸਜ਼ਾਏ ਮੌਤ ਜਾਂ ਉਮਰ ਕੈਦ ਵਿੱਚ ਬਦਲ ਕੇ ਬੇਅਦਬੀਆਂ ਰੋਕੀਆਂ ਜਾ ਸਕਦੀਆਂ ਸੀ, ਕਿਉਂ ਨਹੀਂ ਰੋਕੀਆਂ ਤੁਸੀਂ? ਫਿਰ ਇਹਦੇ ਨਾਲ ਨਾਲ ਜਿਹੜੇ ਹੋਰ ਸਾਡੇ ਸਮੱਸਿਆਵਾਂ ਨੇ ਪੰਜਾਬ ਦੀਆਂ, ਨਸ਼ਾ ਸਰਕਾਰ ਚਾਹਵੇ ਤੇ ਚੌਵੀ ਘੰਟਿਆਂ 'ਚ ਬੰਦ ਕਰ ਸਕਦੀ ਹੈ, ਪਰ ਨਸ਼ਾ ਪਾਕਿਸਤਾਨ ਤੋਂ ਆ ਰਿਹਾ ਜੀ, ਨਸ਼ਾ ਫਲਾਣੇ ਥਾਂ ਤੋਂ ਆ ਰਿਹਾ ਜੀ, ਤੁਸੀਂ ਕੀ ਕਰ ਰਹੇ ਹੋ ਉੱਥੇ? ਤੁਹਾਡਾ ਸਿਸਟਮ ਕੀ ਕਰ ਰਿਹਾ? ਜੇ ਸੱਚ ਦੀ ਰਾਜਨੀਤੀ ਹੈ ਤੇ ਫਿਰ ਗੈਂਗਵਾਰ ਸਿਰ ਚੜ੍ਹ ਕੇ ਕਿਉਂ ਬੋਲ ਰਿਹਾ? ਇਹ ਨਸ਼ਾ, ਗੈਂਗਵਾਰ, ਭ੍ਰਿਸ਼ਟਾਚਾਰੀ, ਕਿੰਨੀਆਂ ਧੀਆਂ ਦੀ ਬੇਪਤੀ ਹੋਈ, ਉਹਨਾਂ ਤੇ ਕੀ ਕੀਤਾ? ਖਾਸ ਕਰ ਜਿਹੜੀਆਂ ਗੱਲਾਂ ਖੁਦ ਖੁਦ ਬੀਜੇਪੀ ਆਪ ਕਹਿੰਦੀ ਰਹੀ ਕਿ ਰੁਪਈਆ ਡਿੱਗ ਗਿਆ, ਹੁਣ ਰੁਪਈਏ ਦੀ ਹਾਲਤ ਕੀ ਹੈ ਤੁਸੀਂ ਵੀ ਦੱਸ ਦਿਓ। ਦੇਸ਼ ਦੇ ਪੰਜਾਬ ਦੇ ਸਿਰ ਪਹਿਲਾਂ ਕਰਜ਼ਾ ਕਿੰਨਾ ਸੀ, ਹੁਣ ਕਿੰਨਾ ਚੜ੍ਹ ਗਿਆ, ਇਹ ਤੁਸੀਂ ਦੱਸ ਦਿਓ। ਜੇ ਇੱਕ ਪਰਿਵਾਰ ਦੇ ਕਰਜ਼ੇ ਮਾਫ ਹੋ ਸਕਦੇ ਨੇ ਅਰਬਾਂ ਰੁਪਈਏ, ਤੇ ਕਿਸਾਨਾਂ ਦਾ ਕਿੰਨਾ ਕੁ ਕਰਜ਼ ਹੋਊਗਾ ਜੀ, ਇਹ ਸਾਹਮਣੇ ਰੱਖ ਕੇ ਦੇਖ ਲਓ, ਉਹ ਕਿਉਂ ਨਹੀਂ ਮਾਫ ਹੋਇਆ? ਜੇ ਵਾਕਈ ਤੁਸੀਂ ਧਰਮ ਦੀ ਸੱਚ ਦੀ ਰਾਜਨੀਤੀ ਕਰ ਰਹੇ ਹੋ ਤੇ ਫਿਰ ਇਹਨਾਂ ਨੂੰ ਸੜਕਾਂ ਤੇ ਬੈਠਿਆਂ ਤੋਂ ਪਤਾ ਲੱਗ ਜਾਂਦਾ ਕਿ ਇੱਥੇ ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ।
ਸੜਕਾਂ ਤੇ ਬੈਠੇ ਵਡਾਲਾ ਸਾਹਿਬ ਸਾਲ ਹੋ ਗਏ, ਕਿਉਂ ਨਹੀਂ ਦੇਖ ਰਹੇ? ਹਾਲਾਂਕਿ ਧਰਤੀ ਦੇ ਹੇਠਲਾਂ ਪਟਾਸ਼ ਲੱਭ ਗਈ ਸਰਕਾਰ ਨੂੰ ਵੀ ਫਲਾਣੇ ਹਲਕੇ ਦੇ ਵਿੱਚ ਪਟਾਸ਼ ਪਾਈ ਗਈ ਏ, ਧਰਤੀ ਦੇ ਥੱਲੋਂ ਲੱਭ ਗਈ। ਸੜਕਾਂ ਤੇ ਬੈਠੇ ਸਾਲ ਭਰ ਹੋ ਗਏ, ਮੇਨ ਰੋਡ ਜਾਮ ਕੀਤੇ ਹੋਏ ਨੇ, ਇਹ ਕਿਸਾਨ ਕਿਉਂ ਨਹੀਂ ਦੇਖ ਰਹੇ? ਮਨ ਦੀ ਬਾਤ ਕਿਉਂ ਨਹੀਂ ਸਿੱਖਾਂ ਦੀ ਪੜ੍ਹੀ ਜਾ ਰਹੀ?
ਉਹ ਤਾਂ ਨਹੀਂ ਪੜ੍ਹੀ ਜਾ ਰਹੀ ਕਿ ਸਾਨੂੰ ਕੇਂਦਰ ਸਰਕਾਰ ਆਪਣਾ ਪਰਿਵਾਰ ਆਪਣਾ ਹਿੱਸਾ ਨਹੀਂ ਮੰਨ ਰਹੀ। ਕਹਿਣ ਨੂੰ ਹਮਾਰਾ ਦੇਸ਼ ਹਮਾਰੇ ਲੋਕ, ਪਰ ਕਰਨ ਵਾਸਤੇ ਅਸੀਂ ਅਜੇ ਵੀ ਇਹਨਾਂ ਦੀ ਨਜ਼ਰ ਚ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਇਹ ਸਾਨੂੰ ਇਸੇ ਨਜ਼ਰੀਏ ਨਾਲ ਵੇਖਦੇ ਨੇ। ਜੇ ਨਹੀਂ ਵੇਖਦੇ ਤੇ ਫਿਰ ਹੁਣ ਤੱਕ ਸਾਡੀ ਗੱਲ ਸੁਣੀ ਹੋਣੀ ਚਾਹੀਦੀ ਸੀਗੀ। ਤੇ ਇਹ ਨਾ ਸੁਣਨ ਦਾ ਕਾਰਨ ਤਾਨਾਸ਼ਾਹੀ ਤੇ ਝੂਠ ਦੀ ਰਾਜਨੀਤੀ ਕਹਿ ਸਕਦੇ ਆ। ਇਹ ਰਾਮ ਰਾਜ ਨਹੀਂ, ਔਰੰਗਜ਼ੇਬੀ ਰਾਜ ਹੈ। ਤੇ ਇਹ ਵੀ ਕਹਿ ਸਕਦੇ ਆ ਕਿ ਤੁਸੀਂ ਰਾਮ ਰਾਜ ਦੇ ਨਾਂ ਤੇ ਕਲੰਕ ਸਾਬਤ ਨਾ ਕਿਤੇ ਹੋ ਜਾਇਓ, ਅਜੇ ਵੀ ਸਮਾਂ ਹੈ ਤੁਹਾਡੇ ਕੋਲ, ਉਹਨੂੰ ਠੀਕ ਕਰ ਲਓ।
ਤਰੀਕ ਇੰਨੀ ਲੰਮੀ ਕਿਉਂ ਪਾਈ ਗਈ? ਹਾਲਾਂਕਿ ਡੱਲੇ ਸਾਹਿਬ ਦਾ ਉਦੋਂ ਇਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰ
ਤਰੀਕ ਲੰਮੀ ਪਾਉਣ ਦੇ ਕਈ ਕਾਰਨ ਆਉਂਦੇ ਨੇ ਕਿ ਡੱਲੇਵਾਲ ਸਾਹਿਬ ਕਹਿ ਰਹੇ ਨੇ ਕਿ ਮੈਂ ਮਰਨਾ ਆ ਤੇ ਮੋਦੀ ਸਰਕਾਰ ਦੇ ਗਲ ਪੈਣਾ ਹੈ।
ਸਰਕਾਰ ਨੇ ਸੋਚਿਆ ਵੀ ਇੱਕ ਤਾਂ ਇਹ ਮਸਲਾ ਹੋ ਗਿਆ ਵੀ ਕਤਲ ਗਲ ਪੈਣਾ, ਨੰਬਰ ਦੋ ਸੁਪਰੀਮ ਕੋਰਟ ਉਨੱਤੀ ਤਰੀਕ ਨੂੰ ਸੈਂਟਰ ਸਰਕਾਰ ਨੂੰ ਕਹਿ ਰਿਹਾ ਜਵਾਬ ਦਿਓ, ਨੰਬਰ ਤਿੰਨ ਪੰਜ ਦੀ ਤਰੀਕ ਆ ਗਈ ਹੈ ਜੀ, ਦਿੱਲੀ ਦੀਆਂ ਚੋਣਾਂ ਨੇ, ਨੰਬਰ ਚਾਰ ਕਿਸਾਨਾਂ ਦੀ ਏਕਤਾ ਵੇਖ ਕੇ ਜਿਹੜਾ ਚਾਰ ਜਨਵਰੀ ਦਾ ਇਕੱਠ ਹੋਇਆ, ਸਰਕਾਰ ਨੂੰ ਕਾਂਬਾ ਛਿੜ ਗਿਆ।
ਜੀ।
ਹੁਣ ਇਹ ਨਿਸ਼ਾਨੇ ਲਾਉਣੇ ਆ। ਉਹਨਾਂ ਸੋਚਿਆ ਵੀ ਹੁਣ ਕਿਹਦਾ ਰਾਹ ਕੱਢੋ, ਤੇ ਰਾਹ ਕੱਢਣ ਲਈ ਕਿਸਾਨਾਂ ਨਾਲ ਗੱਲ ਕਰਨ ਲਈ ਕਮੇਟੀ ਬਣਾਓ, ਤਰੀਕ ਉਹਨਾਂ ਨੂੰ ਚੌਦਾਂ ਫਰਵਰੀ ਦਿਓ ਤਾਂ ਕਿ ਚੌਦਾਂ ਫਰਵਰੀ ਤੱਕ ਇੱਕ ਤਾਂ ਮੈਡੀਸਨ ਦਿਓ ਡੱਲੇਵਾਲ ਸਾਹਿਬ ਨੂੰ, ਪਰ ਮਰਨ ਵਰਤਨ ਨਾ ਤੋੜਿਓ।
ਜੀ, ਹੂੰ
ਚਾਹੀਦਾ ਸੀ ਮਰਨ ਵਰਤ ਤੁਰੰਤ ਤੜਾਉਂਦੇ। ਡੱਲੇਵਾਲ ਸਾਹਿਬ ਤੁਸੀਂ ਮਰਨ ਵਰਤ ਤੋੜੋ, ਤੁਰੰਤ ਤੋੜੋ, ਅਸੀਂ ਤੁਹਾਡੇ ਨਾਲ ਖੜੇ ਆ, ਅਸੀਂ ਮਿਲਦੇ ਆ ਤੁਹਾਨੂੰ ਭਾਵੇਂ ਚੌਦਾਂ ਨੂੰ ਮਿਲਦੇ ਪਰ ਇਹ ਕਰਦੇ।
ਜੀ,
ਉਹਨਾਂ ਇਹ ਨਹੀਂ ਕੀਤਾ, ਉਹਨਾਂ ਨੇ ਮੈਡੀਸਨ ਦੇਣੀ ਸ਼ੁਰੂ ਕਰਤੀ ਜਾਂ ਚੱਕ ਕੇ ਲੈ ਜਾਂਗੇ ਵੀ ਤੁਹਾਨੂੰ ਅਸੀਂ ਸ਼ਹੀਦ ਵੀ ਨਹੀਂ ਹੋਣ ਦੇਣਾ, ਮਰਨ ਵੀ ਨਹੀਂ ਦੇਣਾ, ਗਲ ਵੀ ਨਹੀਂ ਪੈਣ ਦੇਣਾ।
ਜੀ,
ਦੂਜਾ ਉਨੱਤੀ ਤਰੀਕ ਨਿਕਲ ਜੂਗੀ, ਸੁਪਰੀਮ ਕੋਰਟ ਨੂੰ ਕਹਿ ਦਿਆਂਗੇ ਉਹ ਚੌਦਾਂ ਤਰੀਕ ਨੂੰ ਗੱਲ ਹੋ ਰਹੀ ਹੈ। ਤੀਸਰਾ ਪੰਜ ਨੂੰ ਅਸੀਂ ਦਿੱਲੀ ਦੀਆਂ ਚੋਣਾਂ ਜਿੱਤ ਲਵਾਂਗੇ, ਉਹ ਵੀ ਹੋ ਗਿਆ। ਚੌਥਾ ਕਿਸਾਨਾਂ ਦੇ ਵਿੱਚ ਫੁੱਟ ਪਾ ਦਿਓ, ਇਹ ਹੁਣ ਚੌਦਾਂ ਤੱਕ ਇਕੱਠੇ ਨਾ ਹੋਣ। ਇਹ ਨਿਸ਼ਾਨੇ ਸੀਗੇ।
ਚੌਦਾਂ ਨੂੰ ਪਤਾ ਲੱਗਿਆ ਵੀ ਖੇਤੀਬਾੜੀ ਮੰਤਰੀ ਜਿਹੜੇ ਉਹਨਾਂ ਦੇ ਬੇਟੇ ਦੇ ਵਿਆਹ ਆਨੰਦ ਕਾਰਜ,
ਵਿਆਹ ਜ਼ਰੂਰੀ ਸੀ ਕਿ ਇਹ ਜ਼ਰੂਰੀ ਹੈ?
ਹੂੰ
ਤੇ ਫਿਰ ਜੇ ਵਿਆਹ ਸੀ ਤੇ ਇਹਨਾਂ ਨੂੰ ਚੌਦਾਂ ਤਰੀਕ ਕਿਉਂ ਦਿੱਤੀ? ਇਹਦਾ ਮਤਲਬ ਹੁਣ ਦਿੱਲੀ ਦੀ ਚੋਣ ਜਿੱਤ ਲਈ ਆ ਤੇ ਹੁਣ ਤਰੀਕ ਵੀ ਸਾਡੀ ਹੋਊ ਤੇ ਅਪੀਲ ਵੀ ਸਾਡੀ ਹੋਊ, ਦਲੀਲ ਵੀ ਸਾਡੀ ਹੋਊ, ਤੁਸੀਂ ਅਜੇ ਸੜਕ ਤੇ ਬੈਠੋ। ਇਹ ਤਾਨਾਸ਼ਾਹੀ ਦਾ ਇੱਕ ਹੋਰ ਫਰਮਾਨ ਕਹਿ ਸਕਦੇ ਆ ਵੀ ਸਰਕਾਰ ਅਜੇ ਵੀ ਲੋਕਤੰਤਰ ਦੇ ਹੱਕ ਵਿੱਚ ਨਹੀਂ ਆ। ਕਹਿਣ ਨੂੰ ਜੋ ਮਰਜ਼ੀ ਆਖੀ ਜਾਣ ਸੱਚ ਦੀ ਰਾਜਨੀਤੀ, ਪਰ ਸਿਰੇ ਦੀ ਝੂਠੀ ਰਾਜਨੀਤੀ ਸਾਹਮਣੇ ਆ ਰਹੀ।
ਤਿੰਨ ਤੁਸੀਂ ਇਹ ਜ਼ਿਕਰ ਕੀਤਾ ਸੀ ਤੇ ਵੀ ਤਿੰਨ ਚਾਰ ਮੋਰਚੇ ਅੱਜ ਵੀ ਚੱਲ ਰਹੇ ਨੇ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਹੈ, ਤੁਸੀਂ ਪੰਥਕ ਹੋਕੇ ਦੇ ਉੱਤੇ ਤੁਸੀਂ ਬੈਠੇ ਹੋਏ ਹੋ, ਇੱਕ ਸਾਡਾ ਗੁਰਸਿੱਖ ਵੀਰ ਟਾਵਰ ਤੇ ਚੜ੍ਹ ਕੇ ਬੈਠਾ ਹੈ, ਡੱਲੇ ਸਾਹਿਬ ਮਰਨ ਵਰਤੇ ਬੈਠੇ ਨੇ। ਇਸ ਤਰ੍ਹਾਂ ਤੁਹਾਨੂੰ ਲੱਗਦਾ ਨਹੀਂ ਵੀ ਸਾਡੀ ਸਿੱਖਾਂ ਦੀ ਐਨਰਜੀ ਸਾਰੀ ਖਿੰਡੀ ਹੋਈ ਹੈ?
ਬਿਲਕੁਲ ਜੀ, ਖਿੰਡੀ ਹੋਈ ਹੈ। ਇਹ ਤੇ ਇੱਥੇ ਤੇ ਸਰਕਾਰ ਦਾ ਕੋਈ ਦੋਸ਼ ਨਹੀਂ ਨਾ। ਇੱਥੇ ਤੇ ਮੈਂ ਆਪਣੇ ਆਪ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਭਾਈ ਇੱਕ ਨਿਸ਼ਾਨ ਥੱਲੇ ਇਕੱਠੇ ਹੋ, ਇੱਕ ਇੱਕ ਕਰਕੇ ਮੋਰਚੇ ਫਤਿਹ ਕਰ ਲਓ ਤੇ ਉਹ ਤੁਹਾਡੀ ਜੰਗ ਫਤਿਹ ਹੋ ਸਕਦੀ ਹੈ। ਤੇ ਜੇ ਧੌਣਾ 'ਚ ਕਿੱਲੇ ਫਸਾਉਣੇ ਨੇ, ਪ੍ਰਧਾਨਗੀ ਦੀ ਭੁੱਖ ਰੱਖਣੀ ਹੈ, ਗੋਲਕ ਚੋਰੀ ਦੀ ਆਦਤ ਰੱਖਣੀ ਹੈ, ਏਜੰਸੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਹੈ ਤੇ ਲੀਡਰਾਂ ਦੇ ਗੋਲੇ ਬਣ ਕੇ ਤੋਤੇ ਬੋਲਣਾ ਹੈ, ਤੇ ਫਿਰ ਤੁਸੀਂ ਆਪਣਾ ਤਾਂ ਦਾਲ ਫੁਲਕਾ ਚਲਾ ਲੋਗੇ ਪਰ ਬੇਅਣਖੇ ਮਰੋਗੇ। ਮਰਨ ਤੋਂ ਬਾਅਦ ਸ਼ਰਮਸ਼ਾਰ ਹੋਊਗੀ ਪੀੜ੍ਹੀ ਤੇ ਨੁਕਸਾਨ ਹੋਊਗਾ ਪੰਥ ਤੇ ਪੰਜਾਬ ਦਾ, ਜ਼ਿੰਮੇਵਾਰ ਹੋਵੋਗੇ ਤੁਸੀਂ ਜਿਹੜੇ ਅੱਜ ਇਕੱਠੇ ਹੋਣ ਤੋਂ ਵੀ ਤੁਹਾਡੀ ਲੜਾਈ ਕਾਹਦੀ ਹੈ, ਕਾਹਦੇ ਲਈ ਫੰਨੇ ਖਾਂ ਬਣੇ ਫਿਰਦੇ।
ਜੀ,
ਇੱਕ ਦੂਜੇ ਨੂੰ ਨੀਵਾਂ ਹੀ ਵਿਖਾਉਣਾ ਹੈ ਨਾ, ਆਓ ਫਿਰ ਸਰਕਾਰ ਨੂੰ ਵਿਖਾਈਏ।
ਜੀ ਜੀ। ਇਹ
ਇੱਥੇ ਭਰਾਵਾਂ ਨੂੰ ਨੀਵੇਂ ਵਿਖਾ ਕੇ ਕੀ ਲੱਭਣਾ ਤੁਹਾਨੂੰ?
ਬਿਲਕੁਲ ਜੀ। ਕੁਝ ਪੰਥਕ ਵਿਦਵਾਨ ਇਹ ਗੱਲ ਵੀ ਕਹਿੰਦੇ ਨੇ, ਤੁਸੀਂ ਪੰਥਕ ਵਿਦਵਾਨ ਵੀ ਹੋ, ਵੀ ਅਜੇ ਤਾਈਂ ਸਿੱਖ ਇਤਿਹਾਸ ਦੇ ਵਿੱਚ ਮਰਨ ਵਰਤ ਦਾ ਕੋਈ ਪੈਟਰਨ ਹੈ ਹੀ ਨਹੀਂਗਾ, ਸਿਧਾਂਤ ਹੈ ਨਹੀਂਗਾ।
ਮੰਨ ਲਿਆ ਨਹੀਂ ਹੈਗਾ, ਪਰ ਹੁਣ ਮੰਨ ਲਓ ਕਿ ਡੱਲੇਵਾਲ ਸਾਹਿਬ ਨੂੰ ਫਿਰ ਏ ਕੇ ਸੰਤਾਲੀ ਦੇ ਦਿਓ, ਚਲਾਉਂਦੇ ਦਿੱਲੀ ਨੂੰ ਜਾਣ, ਇਹ ਰਾਹ ਕੱਢ ਦਿਓ।
ਭੁੱਖ ਹੜਤਾਲ। ਹੂੰ ਹੂੰ
ਘਰੇ ਬੈਠੇ ਕਮੈਂਟ ਕਰੀ ਜਾਂਦੇ ਹੋ, ਫਿਰ ਡਾਂਗਾ ਫੜ ਕੇ ਆਜੋ, ਗੱਤਕਾ ਖੇਡਦੇ ਤੁਰੇ ਜਾਂਦੇ, ਜਿਹੜਾ ਅੱਗੇ ਆਜੂ ਵੜ ਦਿਆਂਗੇ।
ਜੀ ਬਿਲਕੁਲ। ਹੂੰ ਜੀ
ਇਹ ਨਹੀਂ ਕਰ ਸਕਦੇ। ਤੁਸੀਂ ਸ਼ਾਂਤਮਈ ਢੰਗ ਨਾਲ ਲੜਾਈ ਲੜ ਸਕਦੇ ਹੋ।
ਹੂੰ
ਹੁਣ ਉੱਥੇ ਸਰਕਾਰ ਸੁਣ ਹੀ ਨਹੀਂ ਰਹੀ।
ਹੂੰ
ਬਜ਼ੁਰਗ ਨੇ ਕਹਿ ਦਿੱਤਾ ਯਾਰ ਮੈਂ ਮਰ ਜਾਣਾ ਸਰਕਾਰ ਦੇ ਸਿਰ ਚੜ੍ਹ ਕੇ, ਅਸੀਂ ਨਹੀਂ ਸਹਿਮਤ ਹੈਗੇ ਮਰਨ ਨਾਲ।
ਹੂੰ ਜੀ
ਅਸੀਂ ਕਹਿੰਦੇ ਅੱਜ ਮਰਨ ਵਰਤ ਤੋੜੋ।
ਹੂੰ
ਮੈਂ ਪਹਿਲੇ ਦਿਨ ਦਾ ਕਹਿੰਦਾ ਆ ਰਿਹਾ ਕਿ ਮਰਨ ਵਰਤ ਤੋੜੋ।
ਬਿਲਕੁਲ ਜੀ, ਅੱਜ ਦੀ ਗੱਲ।
ਮੰਨ ਲਿਆ ਕਿ ਬਜ਼ੁਰਗ ਕਹਿੰਦਾ ਜੀ ਨਹੀਂ ਮੈਂ ਅਜੇ ਮੰਨਣਾ ਨਹੀਂ, ਪਰ ਮਰਨ ਵਰਤ ਤੋਂ ਹਟ ਕੇ ਜਿਹੜੀਆਂ ਗੱਲਾਂ ਡੱਲੇਵਾਲ ਲੋਕਾਂ ਲਈ ਲਈ ਬੈਠਾ ਹੈ, ਤੁਸੀਂ ਮਰਨ ਵਰਤ ਨੂੰ ਮੋਹਰਾ ਰੱਖ ਕੇ ਤੇ ਮੋਰਚੇ ਨੂੰ ਫੇਲ ਕਰ ਰਹੇ ਹੋ ਬੇਈਮਾਨੋ।
ਹੂੰ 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 ਹੂੰ
ਤੁਸੀਂ ਮੋਰਚੇ ਨੂੰ ਮੁੱਖ ਰੱਖ ਲਓ, ਮਰਨ ਵਰਤ ਨੂੰ ਪਰੇ ਕਰ ਦਿਓ।
ਕੀ ਬਾਤ।
ਆਹ ਗੱਲ ਕਰਨ ਵਾਲੀ ਆ ਕਿ ਤੁਸੀਂ ਅਸੀਂ ਮਰਨ ਵਰਤੋਂ ਕੀ ਲੈਣਾ, ਛੱਡ ਦਿਓ।
ਹੂੰ ਹੂੰ ਜੀ
ਅਸ ਦਮ ਤੇ ਆਖਰੀ ਸਾਹ ਤੱਕ ਉਹ ਬਜ਼ੁਰਗ ਦਾ ਸਾਥ ਦੇ ਦਿਓ ਤਾਂ ਕਿ ਉਹਦੇ 'ਚ ਵੀ ਸਾਹ ਪੈ ਜਾਣ ਤੇ ਸਰਕਾਰ ਦੇ ਵੀ ਸਾਹ ਬੰਦ ਕੀਤੇ ਜਾਣ।
ਹੂੰ ਹੂੰ ਆਖਰੀ ਸਵਾਲ ਹੈ ਜੀ, ਤੁਸੀਂ ਤਿੰਨ ਸੌ ਅਠਾਈ ਸਰੂਪਾਂ ਦੇ ਮੋਰਚੇ ਲੈ ਕੇ ਪੰਜ ਸਾਲ ਹੋ ਗਏ ਨੇ ਪੰਥਕ ਹੋ ਕੇ ਤੇ ਬੈਠੇ ਹੋ। ਹੁਣ ਜੇ ਆਪਾਂ ਕਹੀਏ ਵੀ ਸਿੰਘ ਸਾਹਿਬ ਥੋੜਾ ਜਿਹਾ ਉਹ ਪਰਿਵਾਰ ਜਿਨ੍ਹਾਂ ਨੇ ਉਦੋਂ ਬੇਅਦਬੀਆਂ ਕੀਤੀਆਂ ਜਾਂ ਕਰਾਈਆਂ, ਜੋ ਬੜਾ ਕੁਝ ਹੋਇਆ ਉਹ ਐਪੀਸੋਡ ਦੇ ਵਿੱਚ, ਉਹਨਾਂ ਨੂੰ ਸਿੱਧੀ ਤਲਖੀ ਦੇ ਵਿੱਚ ਕੱਲ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਸਿੱਧਾ ਸੁਖਬੀਰ ਬਾਦਲ ਨੂੰ ਨਿਸ਼ਾਨੇ ਤੇ ਲਿਆ, ਉਹਨਾਂ ਦੇ ਬਿਆਨਾਂ ਨੂੰ ਕਿਵੇਂ ਵੇਖਦੇ ਹੋ?
ਇਹ ਨਾ ਹੁਣ ਕਹਿ ਸਕਦੇ ਕਿ ਦੋ ਝੋਟਿਆਂ ਦੀ ਲੜਾਈ ਹੈ ਤੇ ਸਾਨਾਂ ਦੇ ਭੇੜ ਚ ਆਪਾਂ ਕੀ ਲੈਣਾ।
ਹੂੰ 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 ਹੂੰ
ਨਾ ਅਕਾਲ ਤਖਤ ਦੀ ਮਾਣ ਮਰਜ਼ਾਦਾ ਦਾ ਖਿਆਲ ਹਰਪ੍ਰੀਤ ਸਿੰਘ ਹੋਣਾ ਨੂੰ ਰਿਹਾ, ਬਾਦਲਾਂ ਦੇ ਹੱਕ 'ਚ ਭੁਗਤਦੇ ਰਹੇ, ਤੇ ਨਾ ਬਾਦਲਾਂ ਨੂੰ ਰਿਹਾ, ਹਰਪ੍ਰੀਤ ਸਿੰਘ ਨੂੰ ਵਰਤਦੇ ਰਹੇ।
ਹੂੰ ਹੂੰ ਹੂੰ
ਤੇ ਅੱਜ ਹੁਣ ਉਹ ਦੋਵੇਂ ਲੜ ਰਹੇ ਨੇ, ਆਪਾਂ ਨੂੰ ਕਾਹਦੀ ਸਮੱਸਿਆ?
ਹੂੰ ਹੂੰ
ਅਸੀਂ ਜੇ ਸੋਚਣਾ ਆ ਤੇ ਅਕਾਲ ਤਖਤ ਬਾਰੇ ਸੋਚੀਏ ਵੀ ਇੱਥੇ ਅੱਗੇ ਵਾਸਤੇ ਕੋਈ ਇਸ ਤਰ੍ਹਾਂ ਦਾ ਜਥੇਦਾਰ ਤੇ ਇਸ ਤਰ੍ਹਾਂ ਦੇ ਬਾਦਲ ਕੇ ਨਾ ਹੋਣ।
ਹੂੰ
ਅਸੀਂ ਬਦਲ ਦੀ ਗੱਲ ਕਰੀਏ, ਨਾ ਕਿ ਇਹਨਾਂ ਦੇ ਚੱਕਰਵਿਊ 'ਚ ਆਪਣਾ ਟਾਈਮ ਬਰਬਾਦ ਕਰਕੇ ਇਹਨਾਂ ਨੂੰ ਉਦੋਂ ਵੀ ਹੀਰੋ ਬਣਾਈ ਜਾਂਦੇ ਸਾਂ, ਲੱਥਣ ਤੋਂ ਬਾਅਦ ਫੇਰ ਹੀਰੋ ਬਣਾਈ ਫਿਰਦੇ।
ਹੂੰ
ਸਾਡੇ ਜ਼ਿਹਨ 'ਚ ਫਸ ਗਿਆ, ਸਾਨੂੰ ਕੱਢਣ ਦੀ ਲੋੜ ਹੈ।
ਪਰ ਜੇ ਹੁਣ ਮੰਨ ਲਓ ਉਹ ਪੰਥ ਦੀ ਗੱਲ ਕਰਦੇ, ਇੱਕ ਪਾਸੇ ਆਪਾਂ ਕਹਿੰਦੇ ਵੀ ਜਥੇਦਾਰ ਅਕਾਲੀ ਫੂਲਾ ਸਿੰਘ ਵਰਗਾ ਹੋਣਾ ਚਾਹੀਦਾ, ਫੈਸਲੇ ਨੇ ਸਾਥ ਦੇਣ ਦੀ ਗੱਲ ਹੈ ਕਿ ਨਹੀਂ? ਜੇ ਮੰਨ ਲਓ ਉਹ ਗੱਲ ਪੰਥ ਦੀ ਕਰਦੇ ਨੇ ਤੇ ਤੁਸੀਂ ਸਾਥ ਦਿਓਗੇ?
ਅਕਾਲੀ ਫੂਲਾ ਸਿੰਘ ਜਿਹੜੇ ਆ ਨਾ, ਉਹ ਸੰਵਿਧਾਨ ਤੇ ਖੜੇ ਆ।
ਹਾਂਜੀ। ਹੂੰ
ਮੰਨ ਲਓ ਕੱਲ ਦੇ ਦਿਨ ਤੁਸੀਂ ਭੂਮੀਏ ਚੋਰ ਸੀ, ਉਹ ਕੱਲ ਸੀ, ਪਰ ਅੱਜ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਆ ਸੰਵਿਧਾਨ ਇਹਨੂੰ ਅੱਗੇ ਨਹੀਂ ਜਾਣਾ।
ਹੂੰ ਹੂੰ
ਭੂਮੀਆਂ ਚੋਰ ਜਥੇਦਾਰ ਬਣ ਗਿਆ। ਬਾਬਾ ਬਿਧੀ ਚੰਦ ਕੱਲ ਹੋਰ ਸੀ, ਅੱਜ ਸੰਵਿਧਾਨ ਆ ਗਿਆ, ਅੱਜ ਹੋਰ ਹੋ ਗਿਆ। ਇਹ ਕੀ ਕਰ ਰਹੇ ਆ?
ਪੁੱਠਾ ਚੱਲ ਰਿਹਾ ਵੀ ਜਦੋਂ ਜਥੇਦਾਰ ਲਾਉਣਾ ਹੈ ਉਦੋਂ ਹੋਰ ਵੇਖਣਾ ਹੈ, ਜਦੋਂ ਲਾਉਣਾ ਉਦੋਂ ਪਿਛਲਾ ਪਿਛੋਕੜ ਕੱਢ ਕੇ ਲਿਆਉਣਾ। ਇਸ ਲਈ ਇਹ ਗੱਲਾਂ ਤੋਂ ਉੱਤੇ ਉੱਠੀਏ। ਮੰਨ ਲਓ ਅੱਜ ਤੁਸੀਂ ਇਕੱਠੇ ਹੋ ਕੇ ਸਰਬਸੰਮਤੀ ਨਾਲ ਸੰਵਿਧਾਨ ਕਰਕੇ ਪਾਸ, ਭਾਵੇਂ ਕਾਲੇ ਚੋਰ ਨੂੰ ਲਾ ਦਿਓ, ਮੈਂ ਕਹਿੰਦਾ ਕਾਲੇ ਚੋਰ ਚੋਂ ਵੀ ਜਥੇਦਾਰ ਪ੍ਰਗਟ ਹੋ ਜਾਊ।
ਕੀ ਬਾਤ।
ਤੇ ਜੇ ਸੰਵਿਧਾਨ ਤੋਂ ਭੱਜਣਾ ਹੈ ਤੇ ਫਿਰ ਬਿਨਾਂ ਕਿਰਪਾਨ ਪਾਏ ਵੀ ਬ੍ਰਹਮ ਗਿਆਨੀ ਤੇ ਕਿਰਪਾਨਾਂ ਵਾਲੇ ਵੀ ਝੂਠ ਬੋਲ ਜਾਂਦੇ।
ਇਸ ਸੰਵਿਧਾਨ ਤੋਂ ਭੱਜੇ ਹੋਏ ਨੇ ਗਿਆਨੀ।
ਭੱਜੇ ਹੋਏ, ਹੁਣ ਤੱਕ ਭੱਜੇ ਸੀ, ਗਾਂਹ ਦਾ ਪਤਾ ਨਹੀਂ।
ਜੀ, ਸੋ ਧੰਨਵਾਦ ਜੀ। ਥੋੜੇ ਸਮੇਂ ਦੇ ਵਿੱਚ ਵਡਾਲਾ ਸਾਹਿਬ ਨੇ ਬਹੁਤ ਜ਼ਿਆਦੀਆਂ ਜਾਣਕਾਰੀਆਂ ਦਿੱਤੀਆਂ। ਹੋਰ ਵੀ ਜਿਹੜੇ ਪੰਥਕ ਆਗੂ ਆਏ ਹੋਏ ਨੇ, ਹੋਰ ਕਿਸਾਨ ਆਗੂ ਆਏ ਨੇ, ਸਭ ਨਾਲ ਗੱਲਬਾਤ ਕਰਦੇ ਹਾਂ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।